Hello friends, welcome to my YouTube channel. ਅੱਜ ਅਸੀਂ ਪੜਾਂਗੇ ਰਾਸ਼ਟਰਪਤੀ ਦੀਆਂ ਸ਼ਕਤੀਆਂ, ਪਾਵਰਸ ਆਫ ਪ੍ਰੈਜ਼ੀਡੈਂਟ। ਰਾਸ਼ਟਰਪਤੀ ਭਾਰਤ ਦੀ ਨਾਮਾਤਰ ਕਾਰਜਪਾਲਿਕਾ ਦਾ ਮੁਖੀ ਹੈ ਤੇ ਜਿਹੜਾ ਸਾਡਾ ਰਾਸ਼ਟਰਪਤੀ ਹੈ, ਉਹ ਹੈੱਡ ਆਫ ਸਟੇਟ ਹੈ ਤੇ ਫਸਟ ਸਿਟੀਜ਼ਨ ਆਫ ਇੰਡੀਆ। ਰਾਸ਼ਟਰਪਤੀ ਨੂੰ ਸਾਡੇ ਸੰਵਿਧਾਨ ਨੇ ਸਾਰੀਆਂ ਸ਼ਕਤੀਆਂ ਦਿੱਤੀਆਂ ਨੇ। ਕਿਹੜੀਆਂ ਕਿਹੜੀਆਂ ਸ਼ਕਤੀਆਂ ਨੇ? ਕਾਰਜਕਾਰੀ ਸ਼ਕਤੀਆਂ, ਵਿਧਾਨਕ ਸ਼ਕਤੀਆਂ, ਵਿੱਤੀ ਸ਼ਕਤੀਆਂ, ਨਿਆਂਇਕ ਸ਼ਕਤੀਆਂ, ਕੂਟਨੀਤਿਕ ਸ਼ਕਤੀਆਂ, ਸੈਨਿਕ ਸ਼ਕਤੀਆਂ, ਸੰਕਟਕਾਲੀ ਸ਼ਕਤੀਆਂ। ਕਾਰਜਕਾਰੀ ਸ਼ਕਤੀਆਂ: ਭਾਰਤ ਸਰਕਾਰ ਦੇ ਸਾਰੇ ਕੰਮ ਰਾਸ਼ਟਰਪਤੀ ਦੇ ਨਾਮ ਤੇ ਕੀਤੇ ਜਾਂਦੇ ਨੇ। ਮਤਲਬ ਸਾਡੇ ਦੇਸ਼ ਵਿੱਚ ਕੁਝ ਵੀ ਇੰਪਲੀਮੈਂਟ ਕਰਨਾ, ਕੁਝ ਵੀ ਲਾਗੂ ਕਰਨਾ ਤਾਂ ਸਾਈਨ ਨੇ ਜਿਹੜੇ ਉਹ ਰਾਸ਼ਟਰਪਤੀ ਦੇ ਚੱਲਦੇ ਨੇ। ਸਾਰੇ ਕੰਮ ਨੇ ਜਿਹੜੇ ਉਹ ਰਾਸ਼ਟਰਪਤੀ ਦੇ ਨਾਮ ਤੇ ਹੀ ਕੀਤੇ ਜਾਂਦੇ ਨੇ। ਭਾਵੇਂ ਰਾਸ਼ਟਰਪਤੀ ਨੂੰ ਸਲਾਹ ਦੇਣ ਲਈ ਕੌਂਸਲ ਆਫ ਮਿਨਿਸਟਰ ਦੀ ਵਿਵਸਥਾ ਕੀਤੀ ਗਈ ਹੈ ਤੇ ਕੌਂਸਲ ਆਫ ਮਿਨਿਸਟਰ ਦੀ ਸਲਾਹ ਨੂੰ ਮੰਨਣਾ ਰਾਸ਼ਟਰਪਤੀ ਦੇ ਲਈ ਜ਼ਰੂਰੀ ਹੈ, ਪਰ ਜਿਹੜੇ ਸਾਈਨ ਨੇ ਉਹ ਰਾਸ਼ਟਰਪਤੀ ਦੇ ਚੱਲਦੇ ਨੇ। ਮਤਲਬ ਕੰਮ ਜਿਹੜੇ ਕੀਤੇ ਜਾਂਦੇ ਨੇ, ਉਹ ਰਾਸ਼ਟਰਪਤੀ ਦੇ ਨਾਮ ਤੇ ਹੀ ਕੀਤੇ ਜਾਂਦੇ ਨੇਗੇ। ਫਿਰ ਰਾਸ਼ਟਰਪਤੀ ਕੁਝ ਅਪਾਇੰਟਮੈਂਟਸ ਕਰਦਾ ਹੈ, ਜਿਸ ਤਰ੍ਹਾਂ ਰਾਸ਼ਟਰਪਤੀ ਪ੍ਰਧਾਨ ਮੰਤਰੀ ਨੂੰ ਨਿਯੁਕਤ ਕਰਦਾ ਹੈ, ਪ੍ਰਧਾਨ ਮੰਤਰੀ ਦੇ ਕਹਿਣ ਤੇ ਦੂਜੇ ਮੰਤਰੀਆਂ ਨੂੰ ਨਿਯੁਕਤੀ ਨੂੰ ਨਿਯੁਕਤ ਕਰਦਾ ਹੈ ਤੇ ਮੰਤਰੀਆਂ ਵਿੱਚ ਵਿਭਾਗਾਂ ਦੀ ਵੰਡ ਹੈ ਜਿਹੜੀ, ਉਹ ਵੀ ਪ੍ਰਧਾਨ ਮੰਤਰੀ ਦੀ ਸਲਾਹ ਨਾਲ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਇਹ ਕੁਝ ਹੋਰ ਅਪਾਇੰਟਮੈਂਟਸ ਵੀ ਕਰਦਾ ਹੈ, ਜਿਸ ਤਰ੍ਹਾਂ ਅਟਾਰਨੀ ਜਨਰਲ ਹੋ ਗਈ, Controller and Auditor General, Governor, Chief Election Commissioner and other Election Commissioner। ਇਹ ਜਿਹੜੇ ਕਮਿਸ਼ਨ ਬਣੇ ਹੋਏ ਨੇ, ਇਹਨਾਂ ਦੇ ਜਿਹੜੇ ਚੇਅਰਮੈਨ ਨੇ ਤੇ ਮੈਂਬਰਸ ਨੇ, ਉਹਨਾਂ ਨੂੰ ਵੀ ਅਪਾਇੰਟ ਕਰਦਾ ਸਾਡਾ ਪ੍ਰੈਜ਼ੀਡੈਂਟ ਆਫ ਇੰਡੀਆ, ਜਿਸ ਤਰ੍ਹਾਂ ਇੰਟਰ ਸਟੇਟ ਕੌਂਸਲ ਹੋ ਗਈ, Union Public Service Commission, Joint State Public Service Commission, Finance Commission, Election Commission, National Commission for S C S Ts, National Commission for Minorities। ਇਸ ਤੋਂ ਬਿਨਾਂ ਜਿਹੜਾ ਰਾਸ਼ਟਰਪਤੀ ਹੈ, ਸੰਸਦ ਦੇ ਦੋਵੇਂ ਸਦਨਾਂ ਦੀ ਸਾਂਝੀ ਬੈਠਕ ਦੇ ਸੰਬੰਧੀ, ਜੁਆਇੰਟ ਮੀਟਿੰਗ ਦੇ ਸੰਬੰਧੀ, ਕੰਟਰੋਲਰ ਤੇ ਆਡੀਟਰ ਜਨਰਲ ਦੇ ਪ੍ਰਸ਼ਾਸਕੀ ਸ਼ਕਤੀਆਂ ਦੇ ਸੰਬੰਧੀ ਤੇ ਸੰਘੀ ਸੇਵਾਵਾਂ ਵਿੱਚ ਭਰਤੀ ਸੰਬੰਧੀ ਜਿਹੜੇ ਹੈਗੇ ਨੇ ਨਿਯਮ ਬਣਾ ਸਕਦਾ ਹੈ। ਰਾਸ਼ਟਰਪਤੀ ਰਾਜ ਸਰਕਾਰਾਂ ਨੂੰ ਹਦਾਇਤਾਂ ਵੀ ਦੇ ਸਕਦਾ ਹੈ ਤੇ ਰਾਜ ਸਰਕਾਰਾਂ ਨੂੰ ਸੰਘੀ ਕਾਨੂੰਨ ਦੀ ਪਾਲਣਾ ਕਰਨ ਲਈ ਕਹਿ ਸਕਦਾ ਹੈ। ਸੰਘ ਖੇਤਰ ਨੇ ਜਿਹੜੇ ਜਿਹੜੇ ਹੈਗੇ ਨੇ ਸੰਘ ਖੇਤਰ, ਸੰਘ ਖੇਤਰਾਂ ਦਾ ਜਿਹੜਾ ਪ੍ਰਸ਼ਾਸਨ ਆ, ਉਹ ਰਾਸ਼ਟਰਪਤੀ ਦੇ ਨਾਮ ਤੇ ਚੱਲਦਾ ਹੈ। ਰਾਸ਼ਟਰਪਤੀ ਕੇਂਦਰ ਦੇ ਪ੍ਰਸ਼ਾਸਨ ਅਤੇ ਕਾਨੂੰਨ ਨਿਰਮਾਣ ਦੀਆਂ ਯੋਜਨਾਵਾਂ ਸੰਬੰਧੀ ਲੋੜੀਂਦੀ ਸੂਚਨਾ ਦੀ ਮੰਗ ਕਰ ਸਕਦਾ ਹੈ ਤੇ ਰਾਸ਼ਟਰਪਤੀ ਨੇ ਜਿਹੜੀ ਸੂਚਨਾ ਮੰਗੀ, ਉਹ ਰਾਸ਼ਟਰਪਤੀ ਨੂੰ ਦੇਣੀ ਪ੍ਰਧਾਨ ਮੰਤਰੀ ਦਾ ਸੰਵਿਧਾਨਕ ਕਰਤੱਵ ਹੈ। ਮਤਲਬ ਰਾਸ਼ਟਰਪਤੀ ਤੇ ਕੌਂਸਲ ਆਫ ਮਿਨਿਸਟਰ ਦੇ ਵਿੱਚ ਇੱਕ ਕੜੀ ਦਾ ਕੰਮ ਕਰਦਾ ਹੈ ਪ੍ਰਧਾਨ ਮੰਤਰੀ। ਵਿਧਾਨਕ ਸ਼ਕਤੀਆਂ, ਲੈਜਿਸਲੇਟਿਵ ਪਾਵਰਜ਼। ਜਿਹੜਾ ਸਾਡਾ ਰਾਸ਼ਟਰਪਤੀ ਆ, ਉਹ ਪਾਰਲੀਮੈਂਟ ਦਾ ਇੱਕ ਅਟੁੱਟ ਅੰਗ ਹੈਗਾ। ਇਹ ਸ਼ਕਤੀਆਂ ਨੇ ਰਾਸ਼ਟਰਪਤੀ ਦੀਆਂ ਵਿਧਾਨਕ ਸ਼ਕਤੀਆਂ, ਜਿਸ ਤਰ੍ਹਾਂ ਰਾਸ਼ਟਰਪਤੀ ਸੰਸਦ ਦਾ ਸਮਾਗਮ ਬੁਲਾ ਸਕਦਾ, ਉਹਨੂੰ ਮੁਲਤਵੀ ਕਰ ਸਕਦਾ ਤੇ ਲੋਕ ਸਭਾ ਨੂੰ ਭੰਗ ਕਰ ਸਕਦਾ। ਰਾਸ਼ਟਰਪਤੀ ਸੰਸਦ ਦੀ ਜੁਆਇੰਟ ਮੀਟਿੰਗ ਬੁਲਾ ਸਕਦਾ ਹੈ ਤੇ ਇਸ ਮੀਟਿੰਗ ਨੂੰ ਪ੍ਰਜ਼ਾਈਡ ਕੌਣ ਕਰੇਗਾ? ਸਪੀਕਰ ਕਰੇਗਾ। ਨਵੀਂ ਸੰਸਦ ਦਾ ਪਹਿਲਾ ਤੇ ਹਰੇਕ ਸਾਲ ਸੰਸਦ ਦਾ ਪਹਿਲਾ ਸਮਾਗਮ ਆ ਜਿਹੜਾ, ਉਹ ਰਾਸ਼ਟਰਪਤੀ ਦੇ ਭਾਸ਼ਣ ਦੇ ਨਾਲ ਹੀ ਸ਼ੁਰੂ ਹੁੰਦਾ ਹੈ। ਜੇ ਕੋਈ ਪੈਂਡਿੰਗ ਬਿੱਲ ਪਿਆ ਗਾ, ਰਾਸ਼ਟਰਪਤੀ ਸੰਸਦ ਵਿੱਚ ਕਿਸੇ ਪੈਂਡਿੰਗ ਬਿੱਲ ਦੇ ਸੰਬੰਧੀ ਮੈਸੇਜ ਭੇਜ ਸਕਦਾ ਹੈ। ਜਦੋਂ ਸਪੀਕਰ ਤੇ ਡਿਪਟੀ ਸਪੀਕਰ ਦੀ ਪਦਵੀ ਖਾਲੀ ਹੈ ਤਾਂ ਰਾਸ਼ਟਰਪਤੀ ਲੋਕ ਸਭਾ ਦੇ ਕਿਸੇ ਮੈਂਬਰ ਨੂੰ ਸੰਸਦ ਦੇ ਸਮਾਗਮ ਨੂੰ ਪ੍ਰੈਜ਼ਾਈਡ ਕਰਨ ਦੇ ਲਈ ਨਾਮਜ਼ਦ ਕਰ ਸਕਦਾ ਹੈ। ਇਸ ਤੋਂ ਬਿਨਾਂ ਜਿਹੜਾ ਰਾਸ਼ਟਰਪਤੀ ਹੈ, ਸਾਹਿਤ, ਕਲਾ ਤੇ ਸਮਾਜ ਸੇਵਾ ਦੇ ਖੇਤਰਾਂ ਵਿੱਚ ਨਿਪੁੰਨ ਬਾਰਾਂ ਵਿਅਕਤੀਆਂ ਨੂੰ ਰਾਜ ਸਭਾ ਦੇ ਮੈਂਬਰ ਨਾਮਜ਼ਦ ਕਰਦਾ ਹੈ। ਪਹਿਲਾਂ ਜਿਹੜਾ ਰਾਸ਼ਟਰਪਤੀ ਸੀ, ਉਹ ਲੋਕ ਸਭਾ ਦੇ ਲਈ ਵੀ ਦੋ ਮੈਂਬਰ ਨਾਮਜ਼ਦ ਕਰਦਾ ਸੀ ਐਂਗਲੋ ਇੰਡੀਅਨ ਕਮਿਊਨਿਟੀ ਦੇ, ਪਰ ਉਹ ਹੁਣ ਖਤਮ ਕਰ ਦਿੱਤੇ ਗਏ ਨੇ। ਰਾਸ਼ਟਰਪਤੀ ਕਿਸੇ ਕਾਨੂੰਨ ਜਾਂ ਕਿਸੇ ਹੋਰ ਮਾਮਲੇ ਸੰਬੰਧੀ ਸੁਪਰੀਮ ਕੋਰਟ ਦੀ ਸਲਾਹਕਾਰੀ ਰਾਏ ਲੈ ਸਕਦਾ ਹੈ। ਇਹ ਜਿਹੜੀ ਸਲਾਹਕਾਰੀ ਰਾਏ ਲੈਂਦਾ ਰਾਸ਼ਟਰਪਤੀ, ਇਹ ਉਸ ਮਾਮਲੇ ਜਾਂ ਕਾਨੂੰਨ ਦੇ ਸੰਬੰਧੀ ਲੈਂਦਾ ਜਿਹਦੇ ਵਿੱਚ ਸੰਵਿਧਾਨਕਤਾ ਬਾਰੇ ਕੋਈ ਸ਼ੰਕਾ ਹੋਵੇ।
ਰਾਜਾਂ ਦਾ ਕੋਈ ਪੁਨਰਗਠਨ ਕਰਨਾ ਜਦੋਂ, ਜਾਂ ਕਿਸੇ ਰਾਜ ਦੀ ਬਾਊਂਡਰੀ ਚੇਂਜ ਕਰਨੀ ਹੈ ਜਾਂ ਨਾਂ ਦੀ ਤਬਦੀਲੀ ਕਰਨੀ ਹੈ, ਉਹਦੇ ਸੰਬੰਧੀ ਜਿਹੜਾ ਕੋਈ ਵੀ ਬਿੱਲ ਹੈ ਉਹ ਰਾਸ਼ਟਰਪਤੀ ਦੀ ਪ੍ਰਵਾਨਗੀ ਦੇ ਨਾਲ ਹੀ ਸੰਸਦ ਵਿੱਚ ਪੇਸ਼ ਕੀਤਾ ਜਾ ਸਕਦਾ ਹੈ। ਸੰਸਦ ਦੇ ਦੋਵਾਂ ਸਦਨਾਂ ਵਿੱਚੋਂ ਪਾਸ ਹੋਣ ਮਗਰੋਂ ਹਰੇਕ ਬਿੱਲ ਨੂੰ ਰਾਸ਼ਟਰਪਤੀ ਦੀ ਪ੍ਰਵਾਨਗੀ ਦੇ ਲਈ ਪੇਸ਼ ਕੀਤਾ ਜਾਂਦਾ ਹੈ। ਰਾਸ਼ਟਰਪਤੀ ਬਿੱਲ ਦੀ ਪ੍ਰਵਾਨਗੀ ਦੇ ਵੀ ਸਕਦਾ ਹੈ ਅਤੇ ਜਾਂ ਉਹਨੂੰ ਵਾਪਸ ਭੇਜ ਸਕਦਾ, ਪਰ ਜੇਕਰ ਉਹ ਬਿੱਲ ਦੁਬਾਰਾ ਫੇਰ ਪਾਸ ਕਰ ਦਿੰਦੀ ਹੈ ਸੰਸਦ, ਤਾਂ ਰਾਸ਼ਟਰਪਤੀ ਹੈ ਜਿਹੜਾ ਉਹਨੂੰ ਉਸ ਬਿੱਲ ਦੀ ਪ੍ਰਵਾਨਗੀ ਦੇਣੀ ਹੀ ਪੈਂਦੀ ਹੈ। ਅਧਿਆਦੇਸ਼ ਜਾਰੀ ਕਰਨ ਦਾ ਅਧਿਕਾਰ। ਰਾਸ਼ਟਰਪਤੀ ਹੈ ਜਿਹੜਾ ਉਹਨੂੰ ਆਰਟੀਕਲ ਇੱਕ ਸੌ ਤੇਈ ਦੇ ਦੁਆਰਾ ਅਧਿਆਦੇਸ਼ ਜਾਰੀ ਕਰਨ ਦਾ ਅਧਿਕਾਰ ਦਿੱਤਾ ਗਿਆ। ਜਦੋਂ ਸੰਸਦ ਦਾ ਇਜਲਾਸ ਨਹੀਂ ਹੋ ਰਿਹਾ ਅਤੇ ਦੇਸ਼ ਵਿੱਚ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਗਈ ਹੈ ਜੋ ਕਿ ਸਧਾਰਨ ਕਾਨੂੰਨਾਂ ਦੁਆਰਾ ਨਿਪਟਾਈ ਜਾ ਸਕਦੀ ਹੈ, ਤਾਂ ਰਾਸ਼ਟਰਪਤੀ ਹੈ ਜਿਹੜਾ ਅਧਿਆਦੇਸ਼ ਜਾਰੀ ਕਰ ਸਕਦਾ ਹੈ। ਇਹ ਜਿਹੜਾ ਰਾਸ਼ਟਰਪਤੀ ਨੇ ਅਧਿਆਦੇਸ਼ ਜਾਰੀ ਕੀਤਾ ਗਾ, ਅਧਿਆਦੇਸ਼ ਜਾਰੀ ਕਰਨ ਮਗਰੋਂ ਉਹਨੂੰ ਸੰਸਦ ਵਿੱਚ ਪੇਸ਼ ਕੀਤਾ ਜਾਣਾ ਜ਼ਰੂਰੀ ਹੈ। ਅਧਿਆਦੇਸ਼ ਜਾਰੀ ਹੋਣ ਮਗਰੋਂ ਸੰਸਦ ਦਾ ਸਮਾਗਮ ਜਿਹੜੀ ਵੀ ਮਿਤੀ ਨੂੰ ਸ਼ੁਰੂ ਹੋਵੇਗਾ, ਉਸ ਮਿਤੀ ਤੋਂ ਛੇ ਹਫ਼ਤਿਆਂ ਤੋਂ ਮਗਰੋਂ ਜਿਹੜਾ ਅਧਿਆਦੇਸ਼ ਹੈ ਉਹਦੀ ਮਿਆਦ ਖਤਮ ਹੋ ਜਾਵੇਗੀ। ਅਤੇ ਇਸ ਤੋਂ ਬਿਨਾਂ ਜੇ ਪਹਿਲਾਂ ਖਤਮ ਕਰਨਾ ਚਾਹੁੰਦੇ ਨੇ ਤਾਂ ਪ੍ਰਸਤਾਵ ਪਾਸ ਕਰਕੇ ਸੰਸਦ ਦੇ ਦੋਵੇਂ ਸਦਨ ਉਹਨੂੰ ਪਹਿਲਾਂ ਵੀ ਖਤਮ ਕਰ ਸਕਦੇ ਨੇ। ਪਰ ਜੇਕਰ ਸਰਕਾਰ ਕਿਸੇ ਅਧਿਆਦੇਸ਼ ਨੂੰ ਜਾਰੀ ਰੱਖਣਾ ਚਾਹੁੰਦੀ ਹੈ, ਤਾਂ ਉਹ ਜਿਹੜਾ ਅਧਿਆਦੇਸ਼ ਆ ਉਹਨੂੰ ਬਿੱਲ ਦਾ ਰੂਪ ਦੇ ਕੇ ਸੰਸਦ ਦੇ ਕਿਸੇ ਵੀ ਸਦਨ ਵਿੱਚ ਪੇਸ਼ ਕਰ ਸਕਦੀ ਹੈ, ਅਤੇ ਜਦੋਂ ਸੰਸਦ ਉਹ ਬਿੱਲ ਨੂੰ ਪਾਸ ਕਰ ਦਿੰਦੀ ਹੈ ਤਾਂ ਰਾਸ਼ਟਰਪਤੀ ਦੀ ਪ੍ਰਵਾਨਗੀ ਪ੍ਰਾਪਤ ਕਰਨ ਮਗਰੋਂ ਉਹ ਜਿਹੜਾ ਬਿੱਲ ਆ ਉਹ ਕਾਨੂੰਨ ਬਣ ਜਾਂਦਾ ਹੈਗਾ। ਵਿੱਤੀ ਸ਼ਕਤੀਆਂ। ਕੋਈ ਵੀ ਜਿਹੜਾ ਵਿੱਤ ਬਿੱਲ ਆ ਉਹ ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਿਨਾਂ ਲੋਕ ਸਭਾ ਵਿੱਚ ਪੇਸ਼ ਨਹੀਂ ਕੀਤਾ ਜਾ ਸਕਦਾ। ਮਤਲਬ ਜਦੋਂ ਮਨੀ ਬਿੱਲ ਪੇਸ਼ ਕਰਨਾ ਤਾਂ ਰਾਸ਼ਟਰਪਤੀ ਦੀ ਅਪਰੂਵਲ ਲੈਣੀ ਪੈਂਦੀ ਹੈ। ਹਰੇਕ ਸਾਲ ਦੇ ਆਰੰਭ ਵਿੱਚ ਆਉਣ ਵਾਲਾ ਆਉਣ ਵਾਲੇ ਸਾਲ ਦਾ ਅਨੁਮਾਨਿਤ ਖਰਚ ਅਤੇ ਆਮਦਨ ਦਾ ਵੇਰਵਾ, ਐਨੂਅਲ ਫਾਈਨੈਂਸ਼ੀਅਲ ਸਟੇਟਮੈਂਟ, ਰਾਸ਼ਟਰਪਤੀ ਸੰਸਦ ਦੇ ਵਿੱਚ ਪੇਸ਼ ਕਰਵਾਉਂਦਾ ਹੈ। ਜਿਹੜਾ ਰਾਸ਼ਟਰਪਤੀ ਇਨਕਮ ਟੈਕਸ ਰਾਹੀਂ ਪ੍ਰਾਪਤ ਕੀਤਾ ਧਨ ਆ ਉਹ ਸੰਘ ਅਤੇ ਰਾਜ ਸਰਕਾਰਾਂ ਦੇ ਵਿੱਚ ਵੰਡਦਾ ਹੈ। ਭਾਰਤ ਦਾ ਜਿਹੜਾ ਕੰਟੀਨਜੈਂਸੀ ਫੰਡ ਹੈ, ਅਚਨਚੇਤ ਫੰਡ ਹੈ, ਉਹਦੇ 'ਤੇ ਵੀ ਰਾਸ਼ਟਰਪਤੀ ਦਾ ਪੂਰਾ ਕੰਟਰੋਲ ਹੁੰਦਾ ਹੈ ਅਤੇ ਉਹ ਕੇਂਦਰ ਸਰਕਾਰ ਨੂੰ ਕਿਸੇ ਅਚਨਚੇਤ ਸਥਿਤੀ ਦਾ ਸਾਹਮਣਾ ਕਰਨ ਲਈ ਫੰਡ ਦੇ ਵਿੱਚੋਂ ਖਰਚ ਕਰਨ ਦੀ ਆਗਿਆ ਦੇ ਸਕਦਾ ਹੈ। ਵਿੱਤ ਸੰਬੰਧੀ ਮਾਮਲਿਆਂ ਵਿੱਚ ਸਲਾਹ ਦੇਣ ਲਈ ਰਾਸ਼ਟਰਪਤੀ ਫਾਈਨਾਂਸ ਕਮਿਸ਼ਨ ਨਿਯੁਕਤ ਕਰ ਸਕਦਾ ਹੈ ਅਤੇ ਹੁਣ ਤੱਕ ਸੋਲਾਂ ਜਿਹੜੇ ਫਾਈਨਾਂਸ ਕਮਿਸ਼ਨ ਨੇ ਨਿਯੁਕਤ ਕੀਤੇ ਜਾ ਚੁੱਕੇ ਨੇ। judicial ਪਾਵਰਜ਼, ਨਿਆਂਇਕ ਸ਼ਕਤੀਆਂ। ਰਾਸ਼ਟਰਪਤੀ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਮੁੱਖ ਜੱਜ ਅਤੇ ਦੂਜੇ ਜੱਜਾਂ ਦੀ ਨਿਯੁਕਤੀ ਕਰਦਾ ਹੈਗਾ। ਰਾਸ਼ਟਰਪਤੀ ਅਦਾਲਤ ਵੱਲੋਂ ਦੰਡਿਤ ਲੋਕਾਂ ਦੀ ਸਜ਼ਾ ਨੂੰ ਘਟਾ ਸਕਦਾ, ਮੁਲਤਵੀ ਕਰ ਸਕਦਾ, ਜੇ ਚਾਹੇ ਤਾਂ ਮੁਆਫ ਕਰ ਸਕਦਾ। ਇਹ ਸ਼ਕਤੀ ਦੀ ਵਰਤੋਂ ਕਦੋਂ ਕਰਦਾ ਰਾਸ਼ਟਰਪਤੀ? ਜਦੋਂ ਕਿਸੇ ਵਿਅਕਤੀ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਹੋਵੇ, ਜਾਂ ਉਹਨੂੰ ਸੰਘੀ ਕਾਨੂੰਨ ਦੀ ਉਲੰਘਣਾ ਕਾਰਨ ਸਜ਼ਾ ਦਿੱਤੀ ਗਈ ਹੋਵੇ, ਜਾਂ ਉਸ ਨੂੰ ਕਿਸੇ ਸੈਨਿਕ ਅਦਾਲਤ ਨੇ ਸਜ਼ਾ ਦਿੱਤੀ ਹੋਵੇ, ਪਰ ਅਜਿਹਾ ਕਰਨ ਨਾਲ ਕਿਸੇ ਵੀ ਨਿਆਂਇਕ ਅਧਿਕਾਰੀ ਜਾਂ ਸੰਸਥਾ ਦੀ ਸ਼ਕਤੀ 'ਤੇ ਕੋਈ ਪ੍ਰਭਾਵ ਨਾ ਪੈਂਦਾ ਹੋਵੇ। ਰਾਸ਼ਟਰਪਤੀ ਸਜ਼ਾ ਨੂੰ ਕੇਵਲ ਘੱਟ ਜਾਂ ਮਾਫ ਹੀ ਕਰ ਸਕਦਾ ਹੈ, ਬਲਕਿ ਉਹਨੂੰ ਵਧਾ ਨਹੀਂ ਸਕਦਾ। ਡਿਪਲੋਮੈਟਿਕ ਪਾਵਰ 'ਚ ਕੂਟਨੀਤਿਕ ਸ਼ਕਤੀਆਂ। ਵਿਦੇਸ਼ਾਂ ਨਾਲ ਕੀਤੀਆਂ ਜਿਹੜੀਆਂ ਸੰਧੀਆਂ ਅਤੇ ਸਮਝੌਤੇ ਨੇ ਉਹ ਰਾਸ਼ਟਰਪਤੀ ਦੇ ਨਾਮ 'ਤੇ ਕੀਤੇ ਜਾਂਦੇ ਨੇ। ਵਿਦੇਸ਼ੀ ਮਾਮਲਿਆਂ ਵਿੱਚ ਰਾਸ਼ਟਰਪਤੀ ਹੈ ਜਿਹੜਾ ਭਾਰਤ ਦੀ ਪ੍ਰਤੀਨਿਧਤਾ ਕਰਦਾ ਗਾ। ਵਿਦੇਸ਼ਾਂ ਵਿੱਚ ਭੇਜੇ ਜਾਣ ਵਾਲੇ ਰਾਜਦੂਤਾਂ ਨੂੰ ਨਿਯੁਕਤ ਵੀ ਰਾਸ਼ਟਰਪਤੀ ਕਰਦਾ ਅਤੇ ਵਿਦੇਸ਼ਾਂ ਤੋਂ ਆਏ ਹੋਏ ਰਾਜਦੂਤਾਂ ਨੂੰ ਸਵੀਕਾਰ ਵੀ ਰਾਸ਼ਟਰਪਤੀ ਹੀ ਕਰਦਾ ਹੈ। ਸੈਨਿਕ ਸ਼ਕਤੀਆਂ, military ਪਾਵਰ। ਰਾਸ਼ਟਰਪਤੀ ਜਿਹੜੀਆਂ ਆਰਮਡ ਫੋਰਸਸ ਨੇ ਉਹਨਾਂ ਦਾ ਸੁਪਰੀਮ ਕਮਾਂਡਰ ਹੈ, ਸੁਰੱਖਿਆ ਸੈਨਾਵਾਂ ਦਾ ਸਰਵਉੱਚ ਸੈਨਾਪਤੀ ਹੈ। ਰਾਸ਼ਟਰਪਤੀ ਆਰਮੀ, ਨੇਵੀ ਅਤੇ ਏਅਰ ਫੋਰਸ ਦੇ ਚੀਫ ਦੀ ਨਿਯੁਕਤੀ ਕਰਦਾ। ਰਾਸ਼ਟਰਪਤੀ ਸੰਸਦ ਦੀ ਪ੍ਰਵਾਨਗੀ ਦੇ ਨਾਲ ਹੀ ਯੁੱਧ ਦੀ ਘੋਸ਼ਣਾ ਜਾਂ ਹਥਿਆਰਬੰਦ ਸੈਨਾਵਾਂ ਦੀ ਵਰਤੋਂ ਕਰ ਸਕਦਾ ਹੈ।
ਸੰਕਟਕਾਲੀ ਸ਼ਕਤੀਆਂ, ਐਮਰਜੈਂਸੀ ਪਾਵਰਜ਼। ਭਾਰਤ ਦੇ ਰਾਸ਼ਟਰਪਤੀ ਨੂੰ ਕੁਝ ਸੰਕਟਕਾਲੀ ਸ਼ਕਤੀਆਂ ਦਿੱਤੀਆਂ ਗਈਆਂ ਨੇ। ਸੰਵਿਧਾਨ ਦੇ ਅਨੁਸਾਰ ਆਰਟੀਕਲ ਤਿੰਨ ਸੌ ਬਵੰਜਾ, ਤਿੰਨ ਸੌ ਛਪੰਜਾ ਤੇ ਤਿੰਨ ਸੌ ਸੱਠ ਦੇ ਅਧੀਨ ਤਿੰਨ ਪ੍ਰਕਾਰ ਦੀਆਂ ਜਿਹੜੀਆਂ ਸੰਕਟਕਾਲੀ ਸ਼ਕਤੀਆਂ ਨੂੰ ਦਿੱਤੀਆਂ ਗਈਆਂ ਨੇ। ਸਾਡਾ ਜਿਹੜਾ ਰਾਸ਼ਟਰਪਤੀ ਉਹ ਨੈਸ਼ਨਲ ਐਮਰਜੈਂਸੀ ਲਗਾ ਸਕਦਾ ਆਰਟੀਕਲ ਤਿੰਨ ਸੌ ਬਵੰਜਾ ਦੇ ਦੁਆਰਾ। ਕਦੋਂ? ਜਦੋਂ ਕੋਈ ਯੁੱਧ ਹੋ ਜਾਏ ਜਾਂ ਕੋਈ ਬਾਹਰੀ ਹਮਲਾ ਹੋ ਜਾਏ ਜਾਂ ਕੋਈ ਹਥਿਆਰਬੰਦ ਵਿਦਰੋਹ ਹੋ ਜਾਏ, ਤਾਂ ਰਾਸ਼ਟਰਪਤੀ ਦੁਆਰਾ ਆਰਟੀਕਲ ਤਿੰਨ ਸੌ ਬਵੰਜਾ ਦੇ ਦੁਆਰਾ ਕੈਬਨਿਟ, ਮੰਤਰੀ ਮੰਡਲ ਦੇ ਲਿਖਤੀ ਨਿਰਣੇ ਦੇ ਆਧਾਰ 'ਤੇ ਨੈਸ਼ਨਲ ਐਮਰਜੈਂਸੀ ਲਾਈ ਜਾਂਦੀ ਹੈ। ਸਟੇਟ ਐਮਰਜੈਂਸੀ। ਸਟੇਟ ਐਮਰਜੈਂਸੀ ਨੂੰ ਪ੍ਰੈਜ਼ੀਡੈਂਟ ਰੂਲ ਵੀ ਕਹਿ ਦਿੰਦੇ ਨੇ। ਆਰਟੀਕਲ ਤਿੰਨ ਸੌ ਛਪੰਜਾ ਤੇ ਤਿੰਨ ਸੌ ਪੈਂਹਠ ਦੇ ਦੁਆਰਾ ਲਾਈ ਜਾਂਦੀ ਹੈ ਇਹ। ਜਦੋਂ ਰਾਜਾਂ ਦੇ ਵਿੱਚ ਸੰਵਿਧਾਨਕ ਮਸ਼ੀਨਰੀ ਅਸਫਲ ਹੋ ਜੇ, ਮਤਲਬ ਕਿਸੇ ਸਟੇਟ ਦੀ ਜਿਹੜੀ ਗਵਰਨਮੈਂਟ ਹੈ ਉਹ ਸੰਵਿਧਾਨ ਦੇ ਅਨੁਸਾਰ ਨਹੀਂ ਚਲਾਈ ਜਾ ਰਹੀ, ਤਾਂ ਪ੍ਰੈਜ਼ੀਡੈਂਟ ਉਸ ਸਟੇਟ ਦੇ ਵਿੱਚ ਸਟੇਟ ਐਮਰਜੈਂਸੀ ਲਾ ਦਿੰਦਾ ਹੈਗਾ। ਫਾਈਨੈਂਸ਼ੀਅਲ ਐਮਰਜੈਂਸੀ ਕਦੋਂ ਲੱਗਦੀ ਹੈ? ਜਦੋਂ ਦੇਸ਼ ਦੇ ਵਿੱਚ ਵਿੱਤੀ ਸੰਕਟ ਪੈਦਾ ਹੋ ਜਾਏ, ਆਰਟੀਕਲ ਤਿੰਨ ਸੌ ਸੱਠ ਦੇ ਦੁਆਰਾ। ਰਾਸ਼ਟਰਪਤੀ ਇਹਨਾਂ ਸੰਕਟਕਾਲੀ ਸ਼ਕਤੀਆਂ ਦੀ ਵਰਤੋਂ ਕੈਬਨਿਟ ਦੀ ਸਲਾਹ ਦੇ ਨਾਲ ਹੀ ਕਰਦਾ ਹੈ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।